ਆਓ ਜੀ, ਆਨੰਦ ਸਾਹਿਬ ਦੀ ਚੌਥੀ ਪੌੜੀ ਤੋਂ ਪਾਠ ਆਰੰਭ ਹੋਣ ਜਾ ਰਿਹਾ ਹੈ। ਅਸੀਂ ਪਾਠ ਅਤੇ ਇਹਦੀ ਵਿਚਾਰ ਨੂੰ ਸਮਝਣ ਦਾ ਯਤਨ ਕਰੀਏ। ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰੂ ਵਿਟੋਂ, ਜਿਸ ਦੀਆਂ ਇਹ ਵਡਿਆਈਆਂ। ਕਹੈ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ। ਸਾਚਾ ਨਾਮ ਮੇਰਾ ਆਧਾਰੋ। ਸਭ ਤੋਂ ਪਹਿਲਾਂ ਇਹ ਪਾਠ ਕਰਨ ਲੱਗਿਆਂ ਜੋ ਸਾਡੇ ਕੋਲ ਗਲਤੀਆਂ ਹੋ ਸਕਦੀਆਂ ਨੇ, ਉਹਦੀ ਅਸੀਂ ਜਾਣਕਾਰੀ ਲੈ ਲਈਏ। ਜਿਹੜੀ ਪਹਿਲੀ ਪੰਕਤੀ ਹੈ ਨਾ, ਸਾਚਾ ਨਾਮ ਮੇਰਾ ਆਧਾਰੋ, ਐੜੇ ਨੂੰ ਕੰਨਾ ਲੱਗਾ ਹੋਇਆ ਹੈ। ਪਰ ਇਸ ਤੋਂ ਅਗਲੀ ਪੰਕਤੀ ਵੇਖੋ, ਸਾਚ ਨਾਮ, ਇੱਥੇ ਐੜੇ ਨੂੰ ਕੰਨਾ ਨਹੀਂ ਲੱਗਾ, ਪਰ ਕੁਝ ਆਵਾਜ਼ਾਂ ਆ ਰਹੀਆਂ ਨੇ ਆਧਾਰ ਦੀਆਂ। ਇੱਥੇ ਪਾਠ ਹੋਏਗਾ ਸਾਚ ਨਾਮ ਆਧਾਰ ਮੇਰਾ, ਇਹਨੂੰ ਆਧਾਰ ਨਹੀਂ ਪੜ੍ਹਨਾ। ਇਸੇ ਢੰਗ ਦੇ ਨਾਲ ਬਹੁਤ ਜ਼ਿਆਦਾ ਆਵਾਜ਼ ਆਈ ਹੈ, ਇਹ ਅਸੀਂ ਅਕਸਰ ਗਲਤੀ ਕਰ ਜਾਂਦੇ ਹਾਂ। ਸਦਾ ਕੁਰਬਾਨ ਕੀਤਾ ਗੁਰ ਵਿਟੋਂ ਨਹੀਂ ਹੈ, ਫਿਰ ਦੇਖੋ ਗੁਰ ਵਿਟੋਂ ਆਵਾਜ਼ ਆਈ ਹੈ। ਰਾਰੇ ਨੂੰ ਦੋ ਲੈਂਕੜ ਨੇ, ਉਹ ਅਸੀਂ ਛੱਡ ਦਿੰਨੇ ਆ ਪਾਠ ਕਰਨ ਲੱਗਿਆਂ। ਇਹ ਗੁਰੂ ਵਿਟੋਂ ਹੈ, ਗੁਰ ਵਿਟੋਂ ਨਹੀਂ ਹੈ। ਇਸ ਕਰਕੇ ਆਓ ਅਸੀਂ ਇਹਨੂੰ ਚੰਗੀ ਤਰ੍ਹਾਂ ਪਕਾ ਲਈਏ। ਸਦਾ ਕੁਰਬਾਨ ਕੀਤਾ ਗੁਰੂ ਵਿਟੋਂ, ਹਲੇ ਵੀ ਗੁਰ ਵਿਟੋਂ ਪਾਠ ਆਇਆ। ਇੱਕ ਵਾਰ ਫਿਰ ਪੜ੍ਹੀਏ ਜੀ, ਸਦਾ ਕੁਰਬਾਨ ਕੀਤਾ ਗੁਰੂ ਵਿਟੋਂ। ਹਾਂਜੀ, ਅਸੀਂ ਇਹਨੂੰ ਗੁਰੂ ਪੜ੍ਹਨਾ, ਇਹਨੂੰ ਗੁਰ ਨਹੀਂ ਪੜ੍ਹਨਾ। ਤੁਸੀਂ ਵੇਖ ਸਕਦੇ ਹੋ ਜਿਸ ਦੀਆਂ ਇਹ ਵਡਿਆਈਆਂ। ਸਤਿਗੁਰ ਜੀ ਇਸ ਪੌੜੀ ਦੇ ਵਿੱਚ ਸਾਨੂੰ ਸਮਝਾਉਂਦੇ ਨੇ ਵੀ ਆਨੰਦ ਜੀਵਨ ਵਿੱਚ ਕਿਉਂ ਹੈ।
ਹਜ਼ੂਰ ਕਹਿੰਦੇ ਆਨੰਦ ਇਸ ਕਰਕੇ ਹੈ ਮੇਰੇ ਜੀਵਨ ਵਿੱਚ ਕਿਉਂਕਿ ਮੇਰੇ ਜੀਵਨ ਦਾ ਆਧਾਰ ਜਿਹੜਾ ਹੈ ਨਾ, ਉਹ ਸੱਚਾ ਨਾਮ ਜੋ ਅਕਾਲ ਪੁਰਖ ਵਾਹਿਗੁਰੂ ਹਮੇਸ਼ਾ ਰਹਿਣ ਵਾਲਾ ਹੈ, ਉਹਦਾ ਨਾਮ ਬਣ ਗਿਆ। ਹੁਣ ਜੇ ਆਧਾਰ ਹੀ ਸਾਡਾ ਕੱਚਾ ਹੋਵੇ, ਆਧਾਰ ਹੀ ਸਾਡਾ ਪ੍ਰਭੂ ਦੇ ਨਾਮ ਤੋਂ ਇਲਾਵਾ ਕੋਈ ਹੋਰ ਹੋਵੇ, ਫਿਰ ਜੀਵਨ ਸਫਲ ਨਹੀਂ ਹੋ ਸਕਦਾ। ਹੁਣ ਅਸੀਂ ਦੇਖਦੇ ਹਾਂ, ਸਾਡੀ ਜਿਹੜੀ ਸ਼ਬਦਾਵਲੀ ਹੈ ਨਾ, ਉਹ ਦੱਸ ਦਿੰਦੀ ਹੈ ਕਿ ਸਾਡਾ ਆਧਾਰ ਕੀ ਹੈ ਜੀਵਨ ਦਾ। ਆ ਛੋਟੀ ਜਿਹੀ ਗੱਲ ਹੈ, ਆ ਮੋਬਾਈਲ ਹੈ ਸਾਡੇ ਕੋਲ। ਜੇ ਮੋਬਾਈਲ ਗਵਾਚ ਜਾਏ ਨਾ, ਤੇ ਅਕਸਰ ਅੱਜ ਕੱਲ੍ਹ ਦੇ ਨੌਜਵਾਨ ਕਹਿੰਦੇ ਮੇਰੀ ਤੇ ਜਾਨ ਨਿਕਲ ਗਈ ਸੀ। ਇਹਦਾ ਮਤਲਬ ਸਾਡੀ ਜਾਨ ਦਾ ਆਧਾਰ ਇੱਕ ਮੋਬਾਈਲ ਹੈ। ਜੇ ਕਿਤੇ ਘਾਟਾ ਪੈ ਜਾਏ, ਕੋਈ ਖਬਰ ਮਿਲ ਜਾਏ, ਤੇ ਬੰਦਾ ਸੋਚਦਾ ਹੈ ਮੇਰੇ ਦਿਲ ਨੂੰ ਡੋਬੇ ਪੈ ਰਹੇ ਨੇ। ਜੇ ਕਿਤੇ ਖਬਰ ਸੱਚੀ ਹੋਵੇ ਤੇ ਮੈਂ ਤਾਂ ਹਾਰਟ ਅਟੈਕ ਹੀ ਹੋ ਜਾਏਗਾ। ਇਹਦਾ ਮਤਲਬ ਸਾਡੀ ਜ਼ਿੰਦਗੀ ਦਾ ਸਹਾਰਾ ਕੁਝ ਰੁਪਿਆ, ਕੁਝ ਪੈਸਾ ਹੈ। ਜੇ ਸਾਡੇ ਕੋਲੋਂ ਉਹ ਚਲੇ ਜਾਏ ਤੇ ਸਾਡੀ ਜਾਨ ਵੀ ਜਾ ਸਕਦੀ ਹੈ। ਅਸੀਂ ਕਈ ਵਾਰੀ ਕਹਿ ਦਿੰਦੇ ਆ, ਇਹ ਗੱਲ ਕਹਿ ਕੇ ਤੂੰ ਮੇਰੀ ਜਿੰਦ ਹੀ ਕੱਢ ਲਈ ਹੈ। ਹੁਣ ਕਿਸੇ ਵੀ ਵਿਸ਼ੇ ਦੀ ਗੱਲ ਹੋ ਸਕਦੀ ਹੈ। ਇਹਦਾ ਮਤਲਬ ਅਸੀਂ ਆਪਣੇ ਜੀਵਨ ਦਾ ਆਧਾਰ ਦੁਨਿਆਵੀ ਚੀਜ਼ਾਂ ਨੂੰ ਬਣਾਇਆ ਹੋਇਆ ਹੈ। ਜਿਸ ਵੇਲੇ ਉਹ ਸਾਡੇ ਕੋਲੋਂ ਪਾਸੇ ਹੋ ਜਾਂਦੀਆਂ ਨੇ ਤੇ ਅਸੀਂ ਪਰੇਸ਼ਾਨ ਹੋ ਜਾਂਦੇ ਹਾਂ। ਸਤਿਗੁਰੂ ਜੀ ਕਹਿਣ ਲੱਗੇ ਵੀ ਮੈਂ ਤੇ ਆਪਣੇ ਜੀਵਨ ਦਾ ਜਿਹੜਾ ਆਧਾਰ ਹੈ ਨਾ, ਉਹ ਪਦਾਰਥਾਂ ਨੂੰ ਨਹੀਂ ਬਣਾਇਆ, ਮੈਂ ਪ੍ਰਭੂ ਦੇ ਸੱਚੇ ਨਾਮ ਨੂੰ ਆਧਾਰ ਬਣਾਇਆ ਹੈ। ਜਿਨ੍ਹਾਂ ਨੇ ਪਦਾਰਥਾਂ ਨੂੰ ਆਧਾਰ ਬਣਾਇਆ ਹੈ, ਉਹਨਾਂ ਦੀ ਭੁੱਖ ਕਦੇ ਵੀ ਸ਼ਾਂਤ ਨਹੀਂ ਜੀ ਹੁੰਦੀ। ਹੁਣ ਜਿਹੜੇ ਰੁਪਏ ਪੈਸੇ ਵਾਲੇ ਨੇ, ਸਾਡੇ ਆਲੇ ਦੁਆਲੇ ਦੀ ਗੱਲ ਹੀ ਹੈ, ਜਿਹੜਾ ਬੰਦਾ ਪੰਜ ਹਜ਼ਾਰ ਕਮਾਉਂਦਾ ਹੈ ਉਹ ਵੀ ਇਹ ਕਹਿੰਦਾ ਵੀ ਮੇਰੇ ਘਰ ਦਾ ਗੁਜ਼ਾਰਾ ਨਹੀਂ ਹੋ ਰਿਹਾ। ਜਿਹੜਾ ਦਸ ਹਜ਼ਾਰ ਕਮਾਉਂਦਾ ਉਹ ਵੀ ਕਹਿੰਦਾ ਮੇਰਾ ਜੀਵਨ ਦਾ ਗੁਜ਼ਾਰਾ ਨਹੀਂ ਹੋ ਰਿਹਾ। ਜਿਹੜਾ ਵੀਹ ਹਜ਼ਾਰ ਕਮਾਉਂਦਾ ਉਹ ਵੀ ਕਹਿੰਦਾ ਬਹੁਤ ਔਖਾ ਹੈ। ਜਿਹੜਾ ਪੰਜਾਹ ਹਜ਼ਾਰ ਵੀ ਲੈ ਰਿਹਾ ਉਹ ਵੀ ਕਹਿੰਦਾ ਬਹੁਤ ਮੁਸ਼ਕਲ ਹੈ। ਲੱਖਾਂ ਰੁਪਏ ਲੈਣ ਵਾਲੇ ਵੀ ਕਹਿੰਦੇ ਨੇ ਵੀ ਆਈ ਚਲਾਈ ਹੈ ਬਸ। ਅਸਲ ਵਿੱਚ ਬੰਦਾ ਰੱਜਦਾ ਹੀ ਨਹੀਂ। ਸਹਿਸ ਖੱਟੇ ਲੱਖ ਕੋ ਉਠ ਧਾਵੈ, ਤ੍ਰਿਪਤ ਨਾ ਆਵੇ, ਤ੍ਰਿਪਤੀ ਫਿਰ ਵੀ ਨਹੀਂ। ਖਾਹਿਸ਼ ਬੰਦੇ ਦੀ ਇੰਨੀ ਵੱਧ ਜਾਂਦੀ ਹੈ ਪਦਾਰਥਾਂ ਦੀ, ਉਹ ਹੋਰ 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 ਦੇ ਪਿੱਛੇ ਸਾਰਾ ਜੀਵਨ ਆਪਣਾ ਬਰਬਾਦ ਕਰ ਦਿੰਦਾ ਹੈ। ਹਜ਼ੂਰ ਕਹਿੰਦੇ ਸੱਚਾ ਨਾਮ ਐਸਾ ਹੈ, ਇਹਨੇ ਮੇਰੇ ਜੀਵਨ ਵਿੱਚੋਂ ਸਾਰੀਆਂ ਬਾਕੀ ਖਾਹਿਸ਼ਾਂ ਖਤਮ ਹੀ ਕਰ ਦਿੱਤੀਆਂ ਨੇ। ਮੈਨੂੰ ਹੁਣ ਕੋਈ ਖਾਹਿਸ਼ ਨਹੀਂ ਹੈ। ਭਾਵ ਪਦਾਰਥਾਂ ਦੇ ਪਿੱਛੇ ਮੈਂ ਹੁਣ ਨਹੀਂ ਦੌੜਦਾ।
ਅਸਲ ਵਿੱਚ ਆਨੰਦ ਪ੍ਰਭੂ ਦੇ ਨਾਮ ਵਿੱਚ ਹੈ। ਅੱਜ ਸਾਡੇ ਘਰਾਂ ਵਿੱਚੋਂ ਆਨੰਦ ਕਿਉਂ ਨਿਕਲਿਆ ਹੋਇਆ ਹੈ? ਆ ਮੈਂ ਥੋੜੇ ਜਿਹੇ ਇਸ਼ਾਰੇ ਮਾਤਰ ਗੱਲ ਕਰਨ ਲੱਗਿਆ ਕਿਉਂਕਿ ਸਮਾਂ ਵੀ ਸੀਮਤ ਹੈ। ਜੇ ਸਾਡੇ ਪੁੱਤ ਧੀ ਦਾ ਆਧਾਰ ਹੋਵੇ ਸੱਚਾ ਨਾਮ, ਉਹ ਆਪਣੇ ਘਰ ਵਿੱਚ ਇਹ ਪੰਕਤੀ ਲਾਏਗਾ, ਕਾਹੇ ਪੂਤ ਝਗਰਤ ਹੋ ਸੰਗ ਬਾਪ, ਜਿਨ ਕੇ ਜਣੇ ਵਡੀਰੇ ਤੁਮ ਹੋ ਤਿਨ ਸਿਉ ਝਗਰਤ ਪਾਪ। ਉਹ ਮਾਤਾ ਪਿਤਾ ਨਾਲ ਝਗੜਾ ਝਗੜਾ ਨਹੀਂ ਕਰੇਗਾ, ਲੜਾਈ ਨਹੀਂ ਕਰੇਗਾ। ਕਿਉਂ? ਕਿਉਂਕਿ ਆਧਾਰ ਕੀ ਹੈ? ਗੁਰਬਾਣੀ ਹੈ, ਪ੍ਰਭੂ ਦਾ ਨਾਮ ਹੈ। ਤੇ ਜੇ ਕਿਤੇ ਇੱਕ ਨੂੰਹ ਨਾਮ ਦਾ ਆਸਰਾ ਲੈ ਲਵੇ, ਆਪਣੇ ਜੀਵਨ ਦਾ ਆਧਾਰ ਪ੍ਰਭੂ ਦੇ ਨਾਮ ਨੂੰ ਬਣਾਵੇ, ਗੁਰਬਾਣੀ ਨੂੰ ਬਣਾਵੇ, ਉਹ ਕਿਹੋ ਜਿਹੀ ਨੂੰਹ ਬਣੇਗੀ? ਸਤਿਗੁਰ ਕਹਿਣਗੇ, ਵੇਖੀ ਕਿਤੇ ਆਪਣੀ ਜਵਾਨੀ ਦੇ ਨਸ਼ੇ ਦੇ ਵਿੱਚ ਤੂੰ ਇਹ ਨਾ ਕਹੀਂ ਮੇਰੇ ਤੋਂ ਨਹੀਂ ਬੁੜੇ ਬੁੜੇ ਦੀ ਸੇਵਾ ਹੁੰਦੀ। ਅੱਜ ਬਦਕਿਸਮਤ ਹੈ ਸਾਡੀ ਸ਼ਬਦਾਵਲੀ ਇਹੋ ਜਿਹੀ ਹੋ ਗਈ, ਜਿਨ੍ਹਾਂ ਨੂੰ ਮਾਂ ਪਿਓ ਕਹਿਣਾ ਸੀ ਉਹਨਾਂ ਨੂੰ ਅਸੀਂ ਬੁੜਾ ਬੁੜੀ ਕਹਿ ਜਾਂਦੇ ਆ ਔਰ ਮੱਥੇ ਤਿਉੜੀਆਂ ਪਾ ਕੇ ਕਹਿੰਦੇ ਆ। ਹਜ਼ੂਰ ਕਹਿੰਦੇ ਇਸ ਤਰ੍ਹਾਂ ਨਾ ਕਦੇ ਵੀ ਕਹੀਂ ਵੀ ਤੂੰ ਜਵਾਨੀ ਦੇ ਨਸ਼ੇ ਵਿੱਚ ਇੰਜ ਕਵੇਂ ਕਿ ਸਾਡੇ ਤੋਂ ਨਹੀਂ ਸੇਵਾ ਸੁਵਾ ਹੁੰਦੀ, ਮੇਰੇ ਤੋਂ ਨਹੀਂ ਇਹਨਾਂ ਦੀ ਕਿਹਾ ਮੰਨਿਆ ਜਾਂਦਾ, ਅਸੀਂ ਪੜ੍ਹ ਲਿਖ ਜੋ ਬਹੁਤੇ ਗਏ। ਇਸ ਕਰਕੇ ਸਾਨੂੰ ਬਜ਼ੁਰਗਾਂ ਦੀਆਂ ਗੱਲਾਂ ਜਿਹੜੀਆਂ ਨੇ ਨਾ ਉਹ ਚੰਗੀਆਂ ਨਹੀਂ ਲੱਗਦੀਆਂ। ਸਤਿਗੁਰੂ ਜੀ ਕਹਿੰਦੇ ਸਸੁਰ ਸੁਈਆ ਕਿਵ ਕਰੀ। ਸੁਈਆ ਦਾ ਅਰਥ ਹੈ ਝੁਕ ਕੇ ਪ੍ਰਣਾਮ ਕਰਨਾ। ਜਵਾਨੀ ਦੇ ਨਸ਼ੇ ਵਿੱਚ ਕਿਤੇ ਇਹ ਨਾ ਕਹੀਂ ਵੀ ਮੈਂ ਸਸੁਰ ਸੱਸ ਸਹੁਰੇ ਦੇ ਪੈਰੀ ਹੱਥ ਕਿਵੇਂ ਲਾਵਾਂ, ਕਿਵੇਂ ਝੁਕਾਂ ਉਹਨਾਂ ਦੇ ਅੱਗੇ, ਮੇਰੇ ਤੋਂ ਨਹੀਂ ਝੁਕਿਆ ਜਾਂਦਾ। ਸਸੁਰ ਸੁਈਆ ਕਿਵ ਕਰੀ ਨਿਵਣ ਨਾ ਜਾਏ ਥਣੀ, ਥੱਡ ਤੋਂ ਝੁਕਿਆ ਜਾਂਦਾ। ਤੇ ਸਤਿਗੁਰ ਕਹਿੰਦੇ ਯਾਦ ਰੱਖ, ਇੱਕ ਦਿਨ ਐਸਾ ਆਣਾ ਤੂੰ ਕਹਿਣਾ ਮੈਂ ਤੋਂ ਸਿੱਧਾ ਹੀ ਨਹੀਂ ਹੋਇਆ ਜਾਂਦਾ। ਤੇਰੇ ਵੀ ਗੋਡਿਆਂ 'ਚ ਦਰਦ ਹੋਣਾ ਹੈ, ਤੇਰੇ ਵੀ ਲੱਕ ਵਿੱਚ ਦਰਦ ਹੋਣਾ ਹੈ। ਅੱਜ ਜੇ ਬਜ਼ੁਰਗਾਂ ਦੀ ਖਾਂਸੀ ਸਾਡੀ ਨੀਂਦ ਖਰਾਬ ਕਰਦੀ ਹੈ ਤੇ ਕੱਲ ਨੂੰ ਖਾਂਸੀ ਤੇ ਸਾਨੂੰ ਵੀ ਲੱਗਣੀ ਹੈ, ਬੁਢੇਪਾ ਰੋਗ ਤੇ ਸਾਡੇ ਉੱਤੇ ਵੀ ਆ ਜਾਣਾ ਹੈ। ਅੱਜ ਸਾਡੇ ਘਰ ਦਾ ਬਜ਼ੁਰਗ ਜਿਹਦੇ ਦੰਦ ਗਿਰ ਗਏ, ਜਿਹਦੇ ਹੱਥ ਕੰਬਦੇ ਐ, ਉਹ ਪ੍ਰਸ਼ਾਦਾ ਖਾਣ ਲੱਗਿਆਂ ਮੂੰਹ ਦੇ ਵਿੱਚੋਂ ਕੁਝ ਡੇਗ ਦਿੰਦਾ ਹੈ, ਖਾਣ ਲੱਗਿਆਂ ਉਹਦਾ ਮੂੰਹ ਲਿਪੜ ਜਾਂਦਾ ਹੈ, ਤੇ ਅਸੀਂ ਆਪਣੀ ਥਾਲੀ ਚੁੱਕ ਕੇ ਮੂੰਹ ਵੱਟ ਕੇ ਦੂਰ ਚਲੇ ਜਾਂਦੇ ਵੀ ਸਾਡਾ ਮਨ ਖਰਾਬ ਹੋ ਰਿਹਾ, ਬਾਪੂ ਜੀ ਨੂੰ ਤਾਂ ਖਾਣਾ ਹੀ ਕੋਈ ਨਹੀਂ ਆਉਂਦਾ। ਫਿਰ ਅਸੀਂ ਫੇਲ ਹਾਂ ਜੀਵਨ ਵਿੱਚੋਂ, ਫਿਰ ਅਸੀਂ ਪ੍ਰਭੂ ਦੇ ਨਾਮ ਨੂੰ ਆਸਰਾ ਨਹੀਂ ਬਣਾਇਆ। ਹੁਣ ਜਿਹੜੀ ਨੂੰਹ ਇਹ ਪੰਕਤੀਆਂ ਆਪਣੇ ਜੀਵਨ ਦਾ ਆਧਾਰ ਬਣਾ ਲਏਗੀ, ਸਸੁਰ ਸੁਈਆ ਕਿਵ ਕਰੀ ਨਿਵਣ ਨਾ ਜਾਏ ਥਣੀ, ਗੱਚ ਜੇ ਲੱਗਾ ਗਿੜਵੜੀ ਸਖੀਏ ਧੌਲ ਹਰੀ, ਸੇ ਵੀ ਢਹਿੰਦੇ ਡਿਠ ਮੈਂ। ਜਿਹੜੇ ਮਹਿਲ ਮਾੜੀਆਂ ਸਨ ਬੜੀਆਂ ਪੱਕੀਆਂ, ਉਹ ਵੀ ਖੰਡਰ ਬਣੀਆਂ ਨੇ, ਉਹ ਵੀ ਡਿੱਗਦੀਆਂ ਮੈਂ ਵੇਖੀਆਂ ਨੇ। ਅੱਜ ਜਵਾਨੀ ਡਿੱਗ ਜਾਣੀ ਹੈ ਜਿਹਦੇ ਨਸ਼ੇ ਵਿੱਚ ਅਸੀਂ ਕਹਿੰਦੇ ਆ ਵੀ ਬਜ਼ੁਰਗਾਂ ਦੀ ਸੇਵਾ ਕੋਈ ਨਹੀਂ ਹੁੰਦੀ।
ਹੁਣ ਜਿਹਨੇ ਆਹ ਆਧਾਰ ਬਣਾ ਲਿਆ, ਉਹਦੇ ਘਰ ਚੋਂ ਆਨੰਦ ਕਿਵੇਂ ਜਾ ਸਕਦਾ ਹੈ? ਕਿਵੇਂ ਜਾ ਸਕਦਾ ਹੈ? ਤੇ ਜਿਹੜੀ ਸੱਸ ਹੈ, ਉਹਨੇ ਵੀ ਇਸ ਪੰਕਤੀ ਨੂੰ ਆਧਾਰ ਬਣਾ ਲਿਆ, ਪ੍ਰਭੂ ਦੇ ਨਾਮ ਨੂੰ ਆਧਾਰ ਬਣਾ ਲਿਆ। ਮੇਰੇ ਮਾਲਕ ਨੇ ਸਮਝਾਇਆ, ਵੇਖੀ ਕਿਤੇ ਮਾਇਆ ਵਰਗੀ ਸੱਸ ਨਾ ਬਣ ਜਾਈ। ਮਾਇਆ ਦਾ ਕੀ ਕੰਮ ਹੈ? ਉਹ ਰੱਬ ਪਤੀ ਦੇ ਨਾਲ ਮਿਲਣ ਨਹੀਂ ਦਿੰਦੀ। ਮਾਇਆ ਨੂੰ ਵੀ ਤੇ ਗੁਰਬਾਣੀ ਵਿੱਚ ਸੱਸ ਕਿਹਾ ਹੈ ਨਾ। ਵੇਖੀ ਕਿਤੇ ਤੂੰ ਮਾਇਆ ਵਰਗੀ ਸੱਸ ਨਾ ਬਣ ਜਾਈ, ਕਿਤੇ ਪਤੀ ਪਤਨੀ ਦੇ ਵਿੱਚ ਸਭ ਤੋਂ ਵੱਡੀ ਦੀਵਾਰ ਤੂੰ ਬਣ ਜਾਏ। ਤੇ ਜੇ ਕਿਤੇ ਇੱਕ ਸਤਾਈ ਹੋਈ ਪਤਨੀ ਜਿਹਦੇ ਗਲ ਵਿੱਚ ਅੰਗੂਠਾ ਦਿੱਤਾ ਹੋਇਆ ਸੱਸ ਨੇ, ਸੱਸ ਕਹਿ ਸਕਦੀ ਹੈ ਤੇਰਾ ਭਰਾ ਨਹੀਂ ਆਉਣਾ ਚਾਹੀਦਾ। ਸੱਸ ਕਹਿ ਸਕਦੀ ਹੈ ਤੂੰ ਕਿਹਨੂੰ ਫੋਨ ਕਰੀ ਜਾਂਦੀ ਹੈ, ਫੋਨ ਨਹੀਂ ਕਰਨਾ ਘਰ, ਰੋਹਬ ਹੈ ਉਸ ਦਾ, ਕਹਿ ਸਕਦੀ ਹੈ। ਹੁਣ ਸਾਰੇ ਦਰਵਾਜ਼ੇ ਬੰਦ ਕਰ ਦਿੱਤੇ, ਪਰ ਇੱਕ ਦਰਵਾਜ਼ਾ ਐਸਾ ਹੈ ਉਹ ਨਹੀਂ ਬੰਦ ਕੀਤਾ ਜਾ ਸਕਦਾ। ਇੱਕ ਰਿਸ਼ਤਾ ਐਸਾ ਹੈ ਜਿਹਨੂੰ ਸਾਡੇ ਦਰਵਾਜ਼ੇ ਰੋਕ ਨਹੀਂ ਸਕਦੇ। ਉਹ ਕਿਹੜਾ ਹੈ? ਉਹ ਗੁਰੂ ਦਾ ਰਿਸ਼ਤਾ ਹੈ, ਉਹ ਰੱਬ ਦਾ ਰਿਸ਼ਤਾ ਹੈ। ਦੱਸੋ, ਅਸੀਂ ਆਪਣੇ ਘਰ ਦਾ ਦਰਵਾਜ਼ਾ ਬੰਦ ਕਰਕੇ ਗੁਰੂ ਨੂੰ ਰੋਕ ਸਕਦੇ ਹਾਂ? ਰੱਬ ਜੀ ਨੂੰ ਰੋਕ ਸਕਦੇ ਹਾਂ? ਹੁਣ ਉਹ ਫਿਰ ਨੂੰਹ ਕੀ ਕਰੇਗੀ? ਉਹ ਤਾਂ ਫਿਰ ਕਮਰੇ ਵਿੱਚ ਬੈਠ ਕੇ ਇੱਕ ਵਾਰੀ ਹੱਥ ਜੋੜ ਕੇ ਰੱਬ ਅੱਗੇ ਹੀ ਅਰਦਾਸ ਕਰੇਗੀ ਨਾ, ਕਿਤੇ ਐਸਾ ਨਾ ਹੋ ਜਾਏ ਤੂੰ ਇਹੋ ਜਿਹਾ ਸਤਾਏ ਕਿ ਤੇਰੇ ਨੂੰਹ ਦੇ ਅੰਦਰੋਂ ਇਹ ਗੱਲ ਨਿਕਲ ਜਾਏ, ਸਾਸ ਬੁਰੀ ਘਰ ਵਾਸ ਨਾ ਦੇਵੈ, ਪਿਰ ਸਿਉ ਮਿਲਣ ਨਾ ਦੇ ਬੁਰੀ। ਬੇਸ਼ੱਕ ਇਹ ਮਾਇਆ ਵਾਸਤੇ ਹੈ, ਪਰ ਸਮਾਜਿਕ ਰਿਸ਼ਤਿਆਂ ਦਾ ਵੀ ਆਧਾਰ ਹੀ ਹੈ। ਇਹੋ ਜਿਹੀ ਸੱਸ ਨਾ ਬਣੀ ਕਿਤੇ ਨੂੰਹ ਨੂੰ ਇਹ ਕਹਿਣਾ ਪੈ ਜੇ, ਰੱਬਾ ਮੇਰੀ ਸੱਸ ਹੀ ਮੇਰਾ ਘਰ ਵਸਣ ਕੋਈ ਨਹੀਂ ਦੇ ਰਹੀ। ਹੁਣ ਜਿਹੜੀ ਸੱਸ ਇਹ ਆਧਾਰ ਬਣਾਏਗੀ ਉਹ ਤੇ ਮਾਂ ਬਣ ਜਾਏਗੀ, ਜਿਹੜੀ ਨੂੰਹ ਇਹੋ ਜਿਹਾ ਆਧਾਰ ਬਣਾਏਗੀ ਉਹ ਤੇ ਧੀ ਬਣ ਜਾਏਗੀ, ਜਿਹੜਾ ਪੁੱਤ ਇਹੋ ਜਿਹਾ ਆਧਾਰ ਬਣਾਏਗਾ ਕਿਤੇ ਉਹ ਬਹਿ ਜਾਏ, ਬਹਿ ਜਾਏ ਉਹ ਭਾਈ ਗੁਰਦਾਸ ਜੀ ਕੋਲ। ਭਾਈ ਗੁਰਦਾਸ ਜੀ ਉਹਨੂੰ ਰੱਬੀ ਬਾਣੀ ਦਾ ਜੋ ਸਿਧਾਂਤ ਹੈ ਆਪਣੀ ਰਚਨਾ ਰਾਹੀਂ ਸਮਝਾ ਦੇਣਗੇ। ਤੂੰ ਆਪਣੇ ਆ ਜਿਹੜੇ ਵਿਆਹ ਤੋਂ ਬਾਅਦ ਕਿਤੇ ਸਾਡੇ ਮਨ 'ਚ ਖਿਆਲ ਨਾ ਆ ਜਾਏ ਵੀ ਅਸੀਂ ਆਪਣੀ ਰੋਟੀ ਅਲੱਗ ਕਰ ਲਈਏ। ਇਹ ਆ ਜਾਂਦਾ ਖਿਆਲ ਵੀ ਮੈਂ ਵੀ ਕਮਾਉਣਾ ਹੈ, ਉਹ ਵੀ ਕਮਾਉਂਦਾ, ਚਲੋ ਅਸੀਂ ਆਪਣਾ ਅਲੱਗ ਹੋ ਚੱਲੀਏ। ਭਾਈ ਗੁਰਦਾਸ ਜੀ ਚੰਗਾ ਨਹੀਂ ਕਹਿੰਦੇ ਇਹਨੂੰ, ਕਹਿੰਦੇ ਹੱਦ ਹੋ ਗਈ, ਜਿਸ ਵੇਲੇ ਮਾਪੇ ਬਜ਼ੁਰਗ ਹੋ ਗਏ ਉਸ ਵੇਲੇ ਤੂੰ ਚੁੱਲ੍ਹਾ ਅਲੱਗ ਕਰ ਲਿਆ, ਜਿਸ ਵੇਲੇ ਉਹਨਾਂ ਦੇ ਹੱਡ ਪੈਰਾਂ ਵਿੱਚ ਜਾਨ ਘੱਟ ਰਹਿ ਗਈ ਉਸ ਵੇਲੇ ਤੂੰ ਰੋਟੀ ਆਪਣੀ ਅਲੱਗ ਬਣਾਉਣ ਲੱਗ ਪਿਆ। ਇਹ ਤੇ ਬੜੀ ਨਲਾਇਕੀ ਹੈ। ਭਾਈ ਗੁਰਦਾਸ ਜੀ ਕੀ ਕਹਿੰਦੇ? ਲੱਖ ਉਪਕਾਰ ਵਿਸਾਰ ਕੈ ਪੁੱਤ ਕਪੁੱਤ ਚੱਕੀ ਉਠ ਝੋਈ, ਪੁੱਤਰ ਕਪੁੱਤਰ ਬਣ ਗਿਆ। ਲੱਖਾਂ ਉਪਕਾਰ ਵਿਸਾਰ ਦਿੱਤੇ। ਮਾਂ ਨੇ ਕੀ ਕੁਝ ਨਹੀਂ ਕੀਤਾ, ਪਿਓ ਨੇ ਕੀ ਕੁਝ ਨਹੀਂ ਕੀਤਾ, ਇਹਨੇ ਸਾਰੇ ਉਪਕਾਰ ਭੁਲਾ ਦਿੱਤੇ ਤੇ ਆਪਣੀ ਚੱਕੀ ਅਲੱਗ ਕਰ ਲਈ। ਉਹ ਕਹਿੰਦੇ ਹੋਵੈ ਸਰਵਣ ਵਿਰਲਾ ਕੋਈ, ਕੋਈ ਵਿਰਲਾ ਹੀ ਹੈ ਜਿਹੜਾ ਸਰਵਣ ਹੁੰਦਾ ਹੈ। ਭਾਈ ਗੁਰਦਾਸ ਜੀ ਚਾਹੁੰਦੇ ਨੇ ਅਸੀਂ ਸਰਵਣ ਪੁੱਤਰ ਵਾਂਗੂ ਬਣ ਜਾਈਏ। ਹੁਣ ਜਿਹੜੇ ਇਹੋ ਜਿਹੇ ਆਧਾਰ ਲੈ ਕੇ ਜੀਣਗੇ, ਉਹ ਪੁੱਤ ਕਿਹੋ ਜਿਹੇ ਹੋਣਗੇ, ਉਹ ਘਰ ਕਿਹੋ ਜਿਹਾ ਹੋਏਗਾ? ਹਜ਼ੂਰ ਇਸੇ ਕਰਕੇ ਕਹਿੰਦੇ ਨੇ ਸਮਾਜਿਕ ਤੌਰ ਤੇ ਵੀ ਆਨੰਦ ਹੈ ਤੇ ਅਧਿਆਤਮਿਕ ਤੌਰ ਉੱਤੇ ਵੀ। ਮੈਂ ਨਾਮ ਨੂੰ ਆਸਰਾ ਬਣਾਇਆ, ਮੈਂ ਪਦਾਰਥਾਂ ਨੂੰ ਆਸਰਾ ਨਹੀਂ ਬਣਾਇਆ। ਪਦਾਰਥ ਨੂੰ ਆਸਰਾ ਬਣਾਵਾਂਗੇ ਤੇ ਕੀ ਹੋਏਗਾ? ਇੱਕ ਛੋਟੀ ਜਿਹੀ ਕਹਾਣੀ। ਇੱਕ ਬੱਚਾ ਹੈ, ਬੜੇ ਗਰੀਬ ਪਰਿਵਾਰ ਦਾ ਹੈ, ਇੱਕ ਪਿਛੜੇ ਜਿਹੇ ਪਿੰਡ ਵਿੱਚ ਹੈ। ਕੋਈ ਰਿਸ਼ਤੇਦਾਰ ਆਇਆ, ਗੱਲਾਂ ਗੱਲਾਂ ਵਿੱਚ ਗੱਲ ਚੱਲੀ ਵੀ ਸ਼ਹਿਰ ਬੜਾ ਕੁਝ ਹੁੰਦਾ ਉੱਥੇ। ਬੱਚਾ ਕਹਿੰਦਾ ਸ਼ਹਿਰ ਕੀ ਹੁੰਦਾ? ਉਹਦੇ ਮਨ ਵਿੱਚ ਆਇਆ ਵੀ ਹੱਦ ਹੋ ਗਈ, ਇਹ ਬੱਚੇ ਨੂੰ ਸ਼ਹਿਰ ਦਾ ਵੀ ਨਹੀਂ ਪਤਾ। ਉਹਦੇ ਮਨ 'ਚ ਦਇਆ ਆਈ ਵੀ ਕਿਉਂ ਨਾ ਮੈਨੂੰ ਕੋਈ ਕੰਮ ਹੈ ਸ਼ਹਿਰ ਵਿੱਚ, ਮੈਂ ਇਹਨਾਂ ਦੇ ਬੱਚੇ ਹੀ ਘੁਮਾ ਆਵਾਂ। ਉਹਨੇ ਵੱਡਿਆਂ ਨਾਲ ਇਜਾਜ਼ਤ ਲੈ ਕੇ ਸਲਾਹ ਕਰਕੇ ਨਾਲ ਲੈ ਗਿਆ। ਹੁਣ ਸ਼ਹਿਰ ਵਿੱਚ ਸਾਰੀਆਂ ਚੀਜ਼ਾਂ ਉਹਨੂੰ ਨਵੀਆਂ ਨਵੀਆਂ ਨਜ਼ਰ ਆਉਂਦੀਆਂ। ਉਹ ਪੁੱਛਦਾ ਇਹ ਕੀ ਹੈ, ਇਹ ਕੀ ਹੈ? ਉਹ ਦੱਸੀ ਜਾ ਰਿਹਾ। ਇੱਕ ਥਾਂ ਤੇ ਆ ਕੇ ਬੱਚੇ ਨੇ ਕਿਹਾ ਆਹ ਕੀ ਹੈ? ਜਿਹੜਾ ਨਾਲ ਗਿਆ ਸੀ ਉਹ ਕੰਬ ਉੱਠਿਆ, ਇਹਨੂੰ ਇਹ ਵੀ ਨਹੀਂ ਪਤਾ ਇਹ ਕੀ ਹੈ। ਮਠਿਆਈ ਦੀ ਦੁਕਾਨ ਸੀ ਤੇ ਉੱਥੇ ਗੁਲਾਬ ਜਾਮਨ ਪਏ ਸੀ। ਬੱਚੇ ਨੂੰ ਇਹ ਵੀ ਨਹੀਂ ਸੀ ਪਤਾ ਵੀ ਆਹ ਵੀ ਚੀਜ਼ ਹੁੰਦੀ ਕੋਈ। ਉਹ ਇਸ਼ਾਰਾ ਕਰਕੇ ਕਹਿੰਦਾ ਆਹ ਕੀ ਹੈ? ਇਹਦੇ ਮਨ 'ਚ ਬੜਾ ਤਰਸ ਆਇਆ ਵੀ ਦੱਸੋ ਬੱਚੇ ਨੂੰ ਇੰਨਾ ਵੀ ਨਹੀਂ ਪਤਾ, ਇਹਨੇ ਕਦੇ ਖਾਧਾ ਹੀ ਨਹੀਂ। ਉਹਨੇ ਦੋ ਲਿੱਤੇ ਤੇ ਬੱਚੇ ਨੂੰ ਦੇ ਦਿੱਤੇ। ਬੱਚੇ ਨੂੰ ਇੰਨਾ ਵੀ ਖਿਆਲ ਨਹੀਂ ਆਇਆ ਵੀ ਜਿਹੜਾ ਲੈ ਕੇ ਦੇ ਰਿਹਾ ਇੱਕ ਉਹਨੂੰ ਹੀ ਪੁੱਛ ਲਾਂ। ਇੱਕ ਖਾਧਾ ਚੰਗਾ ਲੱਗਾ, ਦੂਜਾ ਵੀ ਖਾ ਗਿਆ। ਕਹੀ ਜਾਏ ਬੜਾ ਸਵਾਦ ਸੀ, ਬੜਾ ਮਿੱਠਾ ਸੀ। ਉਹ ਵੀ ਖੁਸ਼ ਹੋ ਗਿਆ ਵੀ ਚੱਲ ਇਹਨੂੰ ਚੰਗਾ ਲੱਗਾ। ਵਾਪਸ ਘਰ ਛੱਡ ਗਿਆ। ਹੁਣ ਇਹਨੇ ਕਿਸੇ ਪਦਾਰਥ ਨੂੰ ਭੋਗ ਲਿਆ ਬੱਚੇ ਨੇ। ਜਦੋਂ ਤੱਕ ਨਹੀਂ ਸੀ ਭੋਗਿਆ ਕੋਈ ਖਿਆਲ ਨਹੀਂ ਸੀ ਆਉਂਦਾ। ਹੁਣ ਇੱਕ ਵਾਰੀ ਖਾ ਲਿਆ, ਸਵਾਦ ਲੱਗ ਗਿਆ, ਹੁਣ ਇਹਨੇ ਆਧਾਰ ਇਹਨੂੰ ਬਣਾ ਲਿਆ। ਹੁਣ ਹਰ ਵੇਲੇ ਸੋਚ ਇਹ ਹੈ ਵੀ ਕਿਤੇ ਗੁਲਾਬ ਜਾਮਨ ਮਿਲ ਜਾਏ, ਕਿਤੇ ਮਠਿਆਈ ਮਿਲ ਜਾਏ। ਦੋ ਕੁ ਦਿਨ ਲੰਘੇ, ਸੁਪਨਿਆਂ ਵਿੱਚ ਵੀ ਆਣੇ ਸ਼ੁਰੂ ਹੋ ਗਏ, ਸਵਾਦ ਬਹੁਤ ਸੀ। ਆਪਣੀ ਮਾਂ ਨੂੰ ਕਹਿੰਦਾ ਵੀ ਗੁਲਾਬ ਜਾਮਨ ਇੱਥੇ ਮਿਲਦੇ? ਮਾਂ ਕਹਿੰਦੀ ਨਾ ਪੁੱਤ, ਇੱਥੇ ਨਹੀਂ ਦੁਕਾਨ ਹੈਗੀ।
ਦੋ ਕੁ ਦਿਨਾਂ ਬਾਅਦ ਕਹਿੰਦਾ ਵੀ ਮੈਂ ਨਹੀਂ ਰਹਿ ਸਕਦਾ, ਹੁਣ ਮੈਨੂੰ ਪੈਸੇ ਦਿਓ, ਮੈਂ ਸ਼ਹਿਰ ਜਾਣਾ ਤੇ ਮੈਂ ਜਾ ਕੇ ਖਾਣੇ ਹੈ। ਤੇ ਮਾਂ ਕਹਿਣ ਲੱਗੀ, ਪੁੱਤ ਪੈਸੇ ਕਿੱਥੇ ਆ, ਹੁਣ ਤੇ ਤੂੰ ਜਾ ਕੇ ਆਇਆ, ਨਾ ਕਰ। ਹੁਣ ਜਦੋਂ ਕਾਮਨਾ ਪੈਦਾ ਹੁੰਦੀ ਹੈ ਨਾ, ਗੁੱਸਾ ਆਉਂਦਾ, ਜਦੋਂ ਕਾਮਨਾ ਪੂਰੀ ਨਹੀਂ ਹੁੰਦੀ ਫਿਰ ਬੰਦਾ ਪਤਾ ਕੀ ਕਹਿੰਦਾ, ਤੁਸੀਂ ਮੈਨੂੰ ਜੰਮੇ ਕਾਹਦੇ ਵਾਸਤੇ ਸੀ? ਜੇ ਮੇਰੀਆਂ ਇੱਛਾਵਾਂ ਨਹੀਂ ਪੂਰੀਆਂ ਕਰ ਸਕਦੇ, ਜੰਮਿਆ ਕਾਹਦੇ ਵਾਸਤੇ ਸੀ? ਉਹ ਲੜਾਈ ਝਗੜਾ ਕਰਨ ਲੱਗ ਪਿਆ। ਮਾਂ ਕਹਿੰਦੀ, ਪੁੱਤ ਪੈਸੇ ਨਹੀਂ। ਕਹਿੰਦੀ ਕਹਿੰਦਾ ਹੈਗੇ ਆ, ਮੈਂ ਦੇਖਿਆ ਤੁਸੀਂ ਉਸ ਡੱਬੇ ਵਿੱਚ ਛੁਪਾ ਛੁਪਾ ਕੇ ਰੱਖਦੇ ਐ। ਉਹ ਕਹਿਣ ਲੱਗੀ, ਨਾ ਪੁੱਤ ਉਧਰ ਨਿਗਾਹ ਨਾ ਰੱਖੀ, ਉਹ ਤਾਂ ਮੈਂ ਤੇਰੀ ਭੈਣ ਵਾਸਤੇ ਜੋੜਦੀ ਆ, ਉਹਨੂੰ ਕੱਲ ਵਿਆਹੁਣਾ ਹੈ, ਪੁੱਤ ਉਧਰ ਨਿਗਾਹ ਨਾ ਰੱਖੀ। ਮਾਂ ਕੰਬ ਵੀ ਗਈ ਇੱਕ ਵਾਰੀ, ਪਰ ਬੱਚੇ ਦੀ ਕਾਮਨਾ ਸੀ, ਗੁੱਸਾ ਚੜਿਆ ਹੋਇਆ ਸੀ। ਮਾਂ ਉਸ ਵੇਲੇ ਕੱਪੜੇ ਧੋ ਰਹੀ ਸੀ, ਉਹ ਤੋਂ ਰਿਹਾ ਨਹੀਂ ਗਿਆ। ਬੱਚੇ ਨੇ ਧੱਕਾ ਮਾਰ ਕੇ ਕਹਿ ਦਿੱਤਾ ਵੀ ਤੁਸੀਂ ਤਾਂ ਐਵੇਂ ਹੀ ਕਰਦੇ ਹੋ। ਹੁਣ ਥੱਲੇ ਸਾਬਣ ਵਾਲਾ ਪਾਣੀ ਸੀ, ਧੱਕਾ ਪਿਆ, ਮਾਂ ਦਾ ਪੈਰ ਖਿਸਕ ਗਿਆ, ਪਿੱਛੇ ਲੋਹੇ ਦੀ ਬਾਲਟੀ ਪਈ ਸੀ, ਮਾਂ ਦਾ ਸਿਰ ਵੱਜਿਆ, ਮਾਂ ਚੜਾਈ ਕਰ ਗਈ। ਹੁਣ ਕੋਲ ਬੈਠਾ ਰੋਂਦਾ ਹੈ। ਬਾਪ ਆ ਕੇ ਪੁੱਛਦਾ, ਕੀ ਹੋਇਆ, ਕਿਵੇਂ ਹੋ ਗਿਆ? ਕੀ ਦੱਸੇ ਕਿਵੇਂ ਹੋ ਗਿਆ। ਇੱਕ ਗੁਲਾਬ ਜਾਮਨ ਨੂੰ ਜੀਵਨ ਦਾ ਆਧਾਰ ਬਣਾਇਆ, ਵੇਖੋ ਜੀਵਨ 'ਚ ਕਿੱਡਾ ਵੱਡਾ ਦੁੱਖ ਲਿਆਇਆ। ਸੱਚ ਜਾਣਨਾ, ਜਿਨ੍ਹਾਂ ਨੇ ਪਦਾਰਥਾਂ ਨੂੰ ਆਧਾਰ ਬਣਾ ਲਿਆ ਨਾ, ਉਹ ਸੁਖੀ ਨਹੀਂ ਰਹਿ ਸਕਦੇ ਕਦੇ ਵੀ। ਕਿਉਂਕਿ ਪਦਾਰਥ ਕੀ ਕਰਦਾ ਹੈ? ਬੜੀ ਪਿਆਰੀ ਰਚਨਾ ਹੈ। ਵਿਸ਼ੇ ਜਗਤ ਦੇ ਭੋਗਿਆਂ ਉਪਜੇ ਮੋਹ ਜੰਜਾਲ। ਜਿਵੇਂ ਜਿਵੇਂ ਅਸੀਂ ਕਿਸੇ ਵਿਸ਼ੇ ਨੂੰ ਭੋਗਦੇ ਆ ਨਾ, ਮੋਹ ਹੋ ਜਾਂਦਾ ਉਹਦੇ ਨਾਲ। ਮੋਹ ਤੋਂ ਉਪਜੇ ਕਾਮਨਾ, ਫਿਰ ਉਹ ਤੋਂ ਕਾਮਨਾ ਪੈਦਾ ਹੁੰਦੀ, ਮੈਨੂੰ ਮਿਲੇ ਮੈਨੂੰ ਮਿਲੇ। ਇਸ ਤੋਂ ਕ੍ਰੋਧ ਚੰਡਾਲ, ਕਾਮਨਾ ਪੂਰੀ ਹੁੰਦੀ ਨਹੀਂ, ਫਿਰ ਗੁੱਸਾ ਆਉਂਦਾ। ਜਦੋਂ ਗੁੱਸਾ ਆਉਂਦਾ, ਕ੍ਰੋਧੋਂ ਉਪਜੇ ਮੂੜਤਾ, ਕਹਿੰਦੇ ਗੁੱਸਾ ਅਕਲ ਨੂੰ ਖਾ ਜਾਂਦਾ ਹੈ। ਕ੍ਰੋਧੋਂ ਉਪਜੇ ਮੂੜਤਾ, ਮੂੜੋਂ ਯਾਦ ਗਵਾਏ। ਜਦੋਂ ਮੂਰਖ ਹੋ ਜਾਂਦਾ, ਭੁੱਲ ਜਾਂਦਾ ਸਾਹਮਣੇ ਮਾਂ ਖੜੀ ਹੈ, ਕੌਣ ਖੜਾ ਹੈ, ਮੈਂ ਇਹਦੇ ਅੱਗੇ ਹੱਥ ਜੋੜਨੇ ਕਿ ਮੈਂ ਧੱਕਾ ਮਾਰਨਾ, ਭੁੱਲ ਜਾਂਦਾ ਹੈ। ਮੂੜੋਂ ਯਾਦ ਗਵਾਏ, ਯਾਦ ਜਦੋਂ ਉੱਡ ਜਾਵੰਦੀ, ਬੁੱਧ ਭ੍ਰਿਸ਼ਟ ਹੋ ਜਾਏ, ਉਦੋਂ ਅਕਲ ਮਾਰੀ ਜਾਂਦੀ ਹੈ। ਬੁੱਧੀ ਹੋਵੇ ਨਾਸ਼ ਜਦ ਡਿੱਗ ਪਏ ਇਨਸਾਨ, ਇਸ ਲਈ ਮਿੱਤਰ ਜਾਣ ਲੈ ਵਿਸੇ ਦੁੱਖਾਂ ਦੀ ਖਾਨ। ਇਹ ਵਿਸ਼ੇ ਜਿਨ੍ਹਾਂ ਨੂੰ ਅਸੀਂ ਆਧਾਰ ਬਣਾਇਆ ਹੈ, ਇਹਦੇ ਪਿੱਛੇ ਤਾਂ ਦੁੱਖ ਛੁਪਿਆ ਹੋਇਆ। ਹਜ਼ੂਰ ਕਹਿੰਦੇ ਮੈਂ ਇਹਨਾਂ ਪਦਾਰਥਾਂ ਨੂੰ ਆਧਾਰ ਬਣਾਇਆ ਹੀ ਨਹੀਂ। ਮੈਂ ਕਿਹਨੂੰ ਆਧਾਰ ਬਣਾਇਆ? ਮੈਂ ਤੇ ਸੱਚੇ ਨਾਮ ਨੂੰ ਆਧਾਰ ਬਣਾਇਆ ਹੈ। ਤੇ ਜਦੋਂ ਸੱਚੇ ਨਾਮ ਨੂੰ ਆਧਾਰ ਬਣਾ ਲਿਆ ਜਾਵੇ ਨਾ, ਫਿਰ ਉਹਦੀ ਮੰਗ ਕੀ ਹੁੰਦੀ ਹੈ? ਵਿਣ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਕੈ ਦੁੱਖ। ਹੁਣ ਅਸੀਂ ਦੁੱਖ ਮੰਗਣੇ ਆ ਕਿ ਸੁੱਖ ਮੰਗਣੇ ਆ, ਸਾਡੇ ਉੱਤੇ ਹੈ। ਮੇਰੇ ਮਾਲਕ ਨੇ ਸਪਸ਼ਟ ਗੱਲ ਕਹਿ ਦਿੱਤੀ, ਰੱਬ ਦੇ ਨਾਮ ਤੋਂ ਬਿਨਾਂ ਕੁਝ ਵੀ ਮੰਗਾਂਗੇ ਸਿਰ ਦੁੱਖਾਂ ਕੈ ਦੁੱਖ, ਪਰਲੇ ਦਰਜੇ ਦਾ ਦੁੱਖ ਸਾਡੇ ਪੱਲੇ ਪਏਗਾ। ਸਤਿਗੁਰ ਚਾਹੁੰਦੇ ਨਹੀਂ, ਮੈਨੂੰ ਦੁੱਖ ਨਹੀਂ ਚਾਹੀਦਾ, ਇਸ ਕਰਕੇ ਮੰਗ ਕਰੀਏ ਦੇ ਨਾਮ ਸੰਤੋਖੀਆਂ। ਫਿਰ ਕੀ ਹੋਏਗਾ? ਉਤਰੈ ਮਨ ਕੀ ਭੁੱਖ, ਉਤਰੈ ਮਨ ਕੀ ਭੁੱਖ, ਉਤਰੈ। ਫਿਰ ਸਾਡੇ ਜੀਵਨ ਦੀ ਭੁੱਖ ਖਤਮ ਹੋ ਜਾਏਗੀ, ਫਿਰ ਇਹ ਭਟਕਣਾ ਖਤਮ ਹੋ ਜਾਏਗੀ। ਫਿਰ ਖੋਹ ਰਹੇ ਆ ਨਾ ਵੀ ਉਹਦਾ ਵੀ ਮੇਰੇ ਕੋਲ ਆ ਜਾਏ, ਉਹਦਾ ਵੀ ਮੇਰੇ ਕੋਲ ਆ ਜਾਏ। ਬੰਦਾ ਆਪਣੇ ਕੋਲ ਜਿਹੜਾ ਉਹ ਨਹੀਂ ਦੇਖ ਰਿਹਾ ਦੂਜੇ ਕੋਲ ਕੀ ਹੈ। ਕਿਉਂ? ਭੁੱਖ ਹੈ ਇਹਦੇ ਅੰਦਰ, ਤੇ ਭੁੱਖਾ ਬੰਦਾ ਹਮੇਸ਼ਾ ਖੋਹੰਦਾ ਹੈ। ਇਸੇ ਕਰਕੇ ਸਾਡੀ ਬਿਰਤੀ ਜਿਹੜੀ ਹੈ ਨਾ ਖੋਹਣ ਵਾਲੀ ਬਣੀ ਹੋਈ ਹੈ, ਦੇਣ ਵਾਲੀ ਨਹੀਂ ਬਣੀ ਹੈ। ਕਿਉਂ? ਕਿਉਂਕਿ ਸਾਡੀ ਭੁੱਖ ਉਤਰੀ ਨਹੀਂ। ਤੇ ਭੁੱਖ ਕਦੋਂ ਉਤਰੇਗੀ? ਜਦੋਂ ਸੱਚੇ ਨਾਮ ਦੀ ਭੁੱਖ ਲੱਗੇਗੀ। ਅਸੀਂ ਪੜ੍ਹਦੇ ਵੀ ਹਾਂ, ਸਾਚੇ ਨਾਮ ਕੀ ਲਾਗੈ ਭੂਖ, ਉਤ ਭੂਖੈ ਖਾਏ ਚੱਲੀਏ ਦੁੱਖ। ਫਿਰ ਦੁੱਖ ਜੀਵਨ ਵਿੱਚ ਜਾਣਗੇ। ਹਲੇ ਤੇ ਸਾਡੇ ਜੀਵਨ ਵਿੱਚ ਦੁੱਖ ਆ ਰਹੇ ਨੇ। ਕਿਉਂ? ਕਿਉਂਕਿ ਅਸੀਂ ਆਧਾਰ ਹੀ ਕਿਸੇ ਹੋਰ ਨੂੰ ਬਣਾਇਆ ਹੈ। ਮੇਰੇ ਮਾਲਕ ਜੀ ਕਹਿਣ ਲੱਗੇ, ਇਸ ਕਰਕੇ ਮੇਰੇ ਜੀਵਨ ਵਿੱਚ ਆਨੰਦ ਹੈ ਕਿਉਂਕਿ ਸਾਚਾ ਨਾਮ ਮੇਰਾ ਆਧਾਰੋ। ਮੇਰਾ ਜੀਵਨ ਦਾ ਆਧਾਰ ਪ੍ਰਭੂ ਦਾ ਸੱਚਾ ਨਾਮ ਹੈ, ਜਿਹਨੇ ਸਾਰੀਆਂ ਭੁੱਖਾਂ ਮੇਰੇ ਜੀਵਨ ਵਿੱਚੋਂ ਖਤਮ ਕਰ ਦਿੱਤੀਆਂ ਨੇ। ਕਰ ਸ਼ਾਂਤ ਸੁਖ ਮਨ ਆਏ ਵਸਿਆ। ਇਸ ਨਾਮ ਕਰਕੇ ਸ਼ਾਂਤੀ ਆਉਣੀ ਹੈ, ਇਸ ਨਾਮ ਕਰਕੇ ਸੁੱਖ ਆਣਾ ਹੈ। ਮਨ ਵਿੱਚ ਸੁੱਖ ਤੇ ਮਨ ਵਿੱਚ ਸ਼ਾਂਤੀ ਕਰਕੇ ਨਾਮ ਆ ਕੇ ਵਸ ਗਿਆ। ਇਹਨੇ ਸਾਰੀਆਂ ਇੱਛਾਵਾਂ ਮੇਰੀਆਂ ਪੂਰੀਆਂ ਕਰ ਦਿੱਤੀਆਂ। ਵੈਸੇ ਸੋਚਣ ਵਾਲੀ ਗੱਲ ਹੈ, ਇੱਛਾਵਾਂ ਪੂਰੀਆਂ ਹੋ ਸਕਦੀਆਂ ਕਦੇ? ਇਹਦਾ ਕੀ ਮਤਲਬ ਹੈ? ਨਹੀਂ ਤੇ ਭੁਲੇਖਾ ਖਾ ਜਾਵਾਂਗੇ, ਕਿਉਂਕਿ ਅਸੀਂ ਆਪਣੀ ਸੋਚ ਵਾਂਗੂ ਹੀ ਸੋਚਦੇ ਹਾਂ। ਪਿੱਛੇ ਵੀ ਪੰਕਤੀ ਆਈ ਸੀ ਨਾ ਜਦੋਂ, ਕਿਆ ਨਾਹੀ ਘਰ ਤੇਰੈ, ਤੇ ਸਾਡੇ ਦਿਮਾਗ ਵਿੱਚ ਬੜੇ ਪਦਾਰਥ ਘੁੰਮਣ ਲੱਗ ਪੈਂਦੇ ਵੀ ਆ ਲੈ ਲਾਂਗੇ ਰੱਬ ਦੇ ਕੋਲੋਂ। ਪਰ ਯਾਦ ਰੱਖਣਾ, ਭਗਤ ਕਬੀਰ ਦੇ ਘਰ ਕੀ ਸੀ? ਭਗਤ ਨਾਮਦੇਵ ਜੀ ਦੇ ਘਰ ਵਿੱਚ ਕੀ ਸੀਗਾ? ਭਗਤ ਰਵਿਦਾਸ ਜੀ ਦੇ ਘਰ ਵਿੱਚ ਕੀ ਸੀਗਾ? ਜੇ ਰੱਬ ਦੀ ਬਖਸ਼ਿਸ਼ ਰੁਪਏ ਪੈਸੇ ਹੀ ਨੇ, ਇਹ ਤਾਂ ਉਹਨਾਂ ਦੇ ਘਰ ਹੈ ਨਹੀਂ, ਪਰ ਉਹਨਾਂ ਦੇ ਘਰ ਸੁੱਖ ਤੇ ਸ਼ਾਂਤੀ ਹੈ। ਅਸਲ ਬਖਸ਼ਿਸ਼ ਇਹ ਹੈ। ਅਸਲ ਅਸੀਂ ਕਹਿੰਦੇ ਕੀ ਹਾਲ ਚਾਲ, ਰੱਬ ਦੀ ਬੜੀ ਕਿਰਪਾ ਹੈ। ਉਹਦਾ ਆਧਾਰ ਕੀ ਰੱਖਿਆ ਹੋਇਆ ਰੱਬ ਦੀ ਕਿਰਪਾ ਦਾ? ਵੀ ਮੇਰੀਆਂ ਫੈਕਟਰੀਆਂ ਚੱਲਦੀਆਂ ਚੰਗੀਆਂ, ਇਹੀ ਅਸੀਂ ਆਧਾਰ ਰੱਖਿਆ ਹੈ ਨਾ। ਤੇ ਜੇ ਕੋਈ ਕਹਿ ਲਵੇ ਵੀ ਤੁਸੀਂ ਪਾਠ ਕਰਦੇ ਹੋ, ਤੁਸੀਂ ਅੰਮ੍ਰਿਤਪਾਨ ਕੀਤਾ, ਤੁਹਾਡੇ ਬੱਚਿਆਂ ਨੇ ਅੰਮ੍ਰਿਤਪਾਨ ਕੀਤਾ, ਤੁਹਾਡੇ ਜੀਵਨ ਸਾਥੀ ਨੇ ਅੰਮ੍ਰਿਤਪਾਨ ਕੀਤਾ, ਉਹ ਸਹਿਜ ਪਾਠ ਕਰਦੇ ਨੇ, ਉਹ ਨਿਤਨੇਮ ਕਰਦੇ ਨੇ, ਉਹ ਗੁਰਦੁਆਰਾ ਸਾਹਿਬ ਜਾਂਦੇ ਨੇ, ਤੇ ਜਵਾਬ ਸਾਰਿਆਂ ਦਾ ਹੀ ਨਾ, ਫਿਰ ਕਿਰਪਾ ਕਾਹਦੀ ਹੈ? ਅਸੀਂ ਚਾਰ ਪੈਸੇ ਲੈ ਕੇ ਨਾ ਕਹੀਏ ਵੀ ਕਿਰਪਾ ਹੈ ਰੱਬ ਦੀ। ਕਿਰਪਾ ਤੇ ਤਾਂ ਹੋਏਗੀ ਜਦੋਂ ਪ੍ਰਭੂ ਦਾ ਨਾਮ ਸਾਡੇ ਜੀਵਨ ਦਾ ਆਧਾਰ ਬਣੇਗਾ। ਇਹਨੇ ਹੀ ਅਸਲ ਸ਼ਾਂਤੀ ਤੇ ਸੁੱਖ ਸਾਡੇ ਮਨ ਵਿੱਚ ਪੈਦਾ ਕਰਨਾ ਹੈ। ਇਹ ਕਿੱਥੋਂ ਮਿਲੇਗਾ ਨਾਮ ਪ੍ਰਭੂ ਦਾ? ਇਹ ਕਿਸੇ ਦੁਕਾਨ ਤੇ ਵਿਕਦਾ ਨਹੀਂ। ਕਹਿੰਦੇ ਸਦਾ ਕੁਰਬਾਨ ਕੀਤਾ ਗੁਰੂ ਵਿਟੋਂ, ਗੁਰੂ ਤੋਂ, ਗੁਰੂ ਤੋਂ ਕੁਰਬਾਨ ਕੀਤਾ, ਉਹਨੇ ਦਿੱਤਾ ਇਹ ਨਾਮ, ਜਿਸ ਦੀਆਂ ਇਹ ਵਡਿਆਈਆਂ, ਜਿਹਦੀਆਂ ਇਹ ਬਰਕਤਾਂ ਨੇ, ਜਿਸ ਕਰਕੇ ਮੈਨੂੰ ਨਾਮ ਪ੍ਰਾਪਤ ਹੋਇਆ। ਹੁਣ ਗੁਰੂ ਦੀਆਂ ਬਰਕਤਾਂ ਕਿਵੇਂ ਹੋਣਗੀਆਂ? ਗੁਰੂ ਤੇ ਬਰਕਤਾਂ ਦੇ ਰਿਹਾ ਤੇ ਮੈਂ ਲਵਾਂਗਾ ਕਿਵੇਂ? ਦੇਖੋ, ਪ੍ਰਸ਼ਾਦ ਮਿਲਦਾ ਹੈ ਤੇ ਮੇਰੇ ਵਰਗਾ ਬੰਦਾ ਅੱਗੇ ਹੱਥ ਹੀ ਨਾ ਕਰੇ, ਫਿਰ ਫਿਰ ਦੇਣ ਵਾਲੇ ਦਾ ਕੋਈ ਕਸੂਰ ਤੇ ਨਹੀਂ ਨਾ ਹੈਗਾ। ਸਤਿਗੁਰ ਕਹਿੰਦੇ ਸਾਚਾ ਸਤਿਗੁਰ ਕਿਆ ਕਰੈ ਜੋ ਸਿੱਖਾਂ ਮੈਂ ਚੂਕ। ਅਸੀਂ ਉਹ ਗਲਤੀ ਨਹੀਂ ਕਰਨੀ। ਹਜ਼ੂਰ ਨੇ ਇਹ ਵੀ ਦੱਸ ਦਿੱਤਾ ਵੀ ਵਡਿਆਈਆਂ ਪ੍ਰਾਪਤ ਕਿਵੇਂ ਕਰਨੀਆਂ ਨੇ। ਕਹੈ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰ। ਇਹ ਬਰਕਤਾਂ ਲੈਣ ਦਾ ਤਰੀਕਾ ਹੈ, ਇਹ ਵਡਿਆਈਆਂ ਲੈਣ ਦਾ ਢੰਗ ਹੈ। ਸ਼ਬਦ ਦੇ ਵਿੱਚ ਪਿਆਰ ਧਾਰਨ ਕਰੋ। ਸ਼ਬਦ ਦੇ ਦੱਦੇ ਨੂੰ ਵੇਖੋ, ਸਿਹਾਰੀ ਹੈ। ਸ਼ਬਦ ਦੇ ਵਿੱਚ, ਸਾਡਾ ਸ਼ਬਦ ਵਿੱਚ ਪਿਆਰ ਨਹੀਂ ਹੈ। ਜਿਸ ਚੀਜ਼ ਦਾ ਪਿਆਰ ਹੋਵੇ ਉਹ ਚੀਜ਼ ਛੱਡੀ ਨਹੀਂ ਜਾਂਦੀ ਕਦੇ ਵੀ, ਉਹ ਤੇ ਬੰਦਾ ਸਾਂਭ ਸਾਂਭ ਰੱਖਦਾ ਹੈ। ਸ਼ਬਦ ਦੇ ਵਿੱਚ ਕੁਝ ਸਮਝਾਇਆ ਗਿਆ, ਉਹਦੇ ਨਾਲ ਕਿੰਨਾ ਕੁ ਪਿਆਰ ਹੈ ਸਾਡਾ, ਅਸੀਂ ਕਿੰਨਾ ਕੁ ਜੀਵਨ ਉਹਦੇ ਅਨੁਸਾਰ ਬਤੀਤ ਕੀਤਾ। ਮੇਰੇ ਮਾਲਕ ਕਹਿੰਦੇ ਸ਼ਬਦ ਦੇ ਵਿੱਚ ਪਿਆਰ ਧਾਰਨ ਕਰੋ, ਇਸ ਢੰਗ ਦੇ ਨਾਲ ਪ੍ਰਭੂ ਦਾ ਨਾਮ ਪ੍ਰਾਪਤ ਹੋਏਗਾ ਤੇ ਇਸ ਢੰਗ ਦੇ ਨਾਲ ਆਧਾਰ ਸਾਡਾ ਬਣ ਜਾਏਗਾ ਜਦੋਂ ਅਸੀਂ ਉਸ ਸ਼ਬਦ ਦੇ ਅਨੁਸਾਰ ਜੀਵਨ ਬਤੀਤ ਕਰਾਂਗੇ।